Pathankot ਵਿਖੇ BLOOD DONORS PATHANKOT ਦੇ ਵੱਲੋਂ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦਾਂ ਨੂੰ ਸਮਰਪਿਤ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਹੈ। ਤੇ ਦੱਸ ਦਈਏ, ਸੰਵੇਦਨਾ 2 ਦੇ ਤਹਿਤ NIFAA ਦੇ ਵੱਲੋਂ, NIFAA ਦੇ ਸਹਿਯੋਗ ਦੇ ਨਾਲ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਪਠਾਨਕੋਟ ਰੇਲਵੇ ਹਸਪੀਟਲ ਦੇ ਵਿੱਚ ਆਯੋਜਿਤ ਕੀਤਾ ਗਿਆ ਹੈ, ਜਿੱਥੇ ਕਿ ਵੱਧ ਚੜ੍ਹ ਕੇ ਲੋਕਾਂ ਦੇ ਵੱਲੋਂ, ਸ਼ਹਿਰ ਵਾਸੀਆਂ ਦੇ ਵੱਲੋਂ ਹਿੱਸਾ ਲਿਆ ਗਿਆ ਤੇ ਉੱਥੇ ਹੀ ਨੌਜਵਾਨਾਂ ਦਾ ਕਾਫੀ ਹਜੂਮ ਦੇਖਣ ਨੂੰ ਇੱਥੇ ਮਿਲਿਆ ਹੈ। ਨੌਜਵਾਨਾਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਤੇ ਬਲੱਡ ਡੋਨੇਟ ਕੀਤਾ ਗਿਆ ਤੇ ਉੱਥੇ ਹੀ ਸ਼ਹਿਰ ਵਾਸੀਆਂ ਨੂੰ ਤੇ ਤਮਾਮ ਜਨਤਾ ਨੂੰ ਜਿਹੜੀ ਹੈ ਇਹਨਾਂ ਡੋਨਰਸ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਰਕਤਦਾਨ ਜਿਹੜਾ ਹੈ, ਮਹਾਦਾਨ ਜਿਸ ਨੂੰ ਮੰਨਿਆ ਜਾਂਦਾ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਕਰੋ ਤਾਂ ਕਿ ਅਸੀਂ ਵੀ ਕਿਸੇ ਇੱਕ ਦੀ ਜ਼ਿੰਦਗੀ ਨੂੰ ਬਚਾ ਸਕੀਏ। ਤੇ ਉੱਥੇ ਹੀ ਪਠਾਨਕੋਟ ਜ਼ਿਲ੍ਹੇ ਦੇ ਲਈ ਬਹੁਤ ਹੀ ਮਾਣ ਅਤੇ ਫਖਰ ਦੀ ਗੱਲ ਹੈ ਕਿ 100ਵਾਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਉਹ ਲੱਗਣ ਜਾ ਰਿਹਾ ਹੈ। 100ਵਾਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਉਹ ਲੱਗਿਆ ਹੈ ਪਠਾਨਕੋਟ ਦੇ ਵਿੱਚ, ਜੋ ਕਿ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਹੀ ਇੱਕ ਰਿਕਾਰਡ ਕਾਇਮ ਕਰ ਰਿਹਾ ਹੈ ਕਿ 100ਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਤੇ ਉੱਥੇ ਹੀ ਜਿੱਥੇ ਇਹਨਾਂ ਦੇ ਵੱਲੋਂ, ਇਹਨਾਂ ਸੰਸਥਾਵਾਂ ਦੇ ਵੱਲੋਂ, ਇਹਨਾਂ ਸੋਸ਼ਲ ਐਕਟੀਵਿਟੀਜ਼ ਦੇ ਵੱਲੋਂ ਜਿਹੜਾ ਹੈ ਲੋਕਾਂ ਦੀ ਜਾਨ ਬਚਾਉਣ ਦੇ ਲਈ ਹਰ ਪਹਿਲ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਹਰ ਤਰ੍ਹਾਂ ਦੀ ਮੁਮਕਿਨ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੇ ਉੱਥੇ ਹੀ ਤਮਾਮ ਡੋਨਰਸ ਦੇ ਨਾਲ ਗੱਲਬਾਤ ਕਰਾਂਗੇ ਕਿ ਸੁਨੇਹਾ ਉਹਨਾਂ ਨੇ ਇਸ ਮੌਕੇ ਤੇ ਦਿੱਤਾ ਹੈ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦਾਂ ਨੂੰ ਸਮਰਪਿਤ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਕਿਵੇਂ ਸਕਸੈਸਫੁਲ ਰਿਹਾ। ਆਓ ਦੇਖਦੇ ਹਾਂ ਤਸਵੀਰਾਂ ਤੇ ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ।
ਜਿੱਦਾਂ ਕਿ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਹੈ ਜੀ ਰੇਲਵੇ ਹਸਪੀਟਲ ਦੇ ਵਿੱਚ, ਤੇ ਬੜੀ ਖੁਸ਼ੀ ਹੁੰਦੀ ਹੈ ਕਿ ਜਿੱਦਾਂ ਪਠਾਨਕੋਟ ਦੀ ਪਬਲਿਕ ਇੱਥੇ ਵੱਧ ਚੜ੍ਹ ਕੇ ਹਿੱਸਾ ਦਿੰਦੀ ਹੈ ਹਰ ਡੋਨੇਸ਼ਨ ਕੈਂਪ ਦੇ ਵਿੱਚ। ਅੱਜ ਜਿਵੇਂ ਬਲੱਡ ਡੋਨਰਸ ਦਾ 100ਵਾਂ ਕੈਂਪ ਹੈਗਾ ਆ, ਬੜੀ ਖੁਸ਼ੀ ਹੈ ਕਿ ਹਰ ਨੌਜਵਾਨ ਜਾਗਰੂਕ ਹੋ ਚੁੱਕਿਆ ਹੈ ਕਿ ਅੱਜ ਜਿਹੜਾ ਲੋੜਵੰਦ ਹੈਗਾ ਇਨਸਾਨ ਜਾਂ ਪੇਸ਼ੈਂਟ ਜਿਹਨੂੰ ਬਲੱਡ ਦੀ ਲੋੜ ਪੈਂਦੀ ਹੈ, ਜਿਹਦੇ ਵਿੱਚ ਨਾ ਕੋਈ ਜਾਤ ਪਾਤ ਦੇਖੀ ਜਾਂਦੀ ਹੈ ਨਾ ਕੁਛ ਹੈਗਾ, ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਤੇ ਮੈਂ ਸਾਰਿਆਂ ਅੱਗੇ ਅਪੀਲ ਕਰਦਾ ਹਾਂ ਕਿ ਜਿੱਦਾਂ ਜਿੱਦਾਂ ਜਿਹੜੇ ਵੀ ਸੰਸਥਾਵਾਂ ਬਲੱਡ ਡੋਨੇਸ਼ਨ ਦਾ ਕੈਂਪ ਲਾਉਂਦੀਆਂ ਨੇ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦਿਆ ਕਰੋ ਤੇ ਆਪਣਾ ਬਲੱਡ ਡੋਨੇਟ ਕਰਿਆ ਕਰੋ। ਜੈ ਹਿੰਦ, ਜੈ ਭਾਰਤ।
ਅੱਜ ਸ਼ਹੀਦੀ ਭਗਤ ਸਿੰਘ ਜੀ ਦੇ, ਰਾਜਗੁਰੂ ਜੀ ਦੇ, ਊਧਮ ਸਿੰਘ ਜੀ ਦੇ ਸ਼ਹੀਦੀ ਦਿਵਸ 'ਤੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਔਰ ਅੱਜ ਸਾਡੇ ਟੀਮ ਦਾ, BLOOD DONORS PATHANKOT team ਦਾ 100ਵਾਂ ਬਲੱਡ ਡੋਨੇਸ਼ਨ ਕੈਂਪ ਹੈ ਔਰ ਸਾਡੀ ਮੇਰੇ ਖਿਆਲ 'ਚ ਸਾਡੀ ਪਹਿਲੀ ਸੰਸਥਾ ਪਠਾਨਕੋਟ ਦੇ ਵਿੱਚ ਜਿਨ੍ਹਾਂ ਨੇ ਅੱਜ ਤੱਕ 100 ਰਕਤਦਾਨ ਸ਼ਿਵਰ ਜਿਹੜੇ ਆਯੋਜਨ ਕਰਤੇ ਆ ਔਰ ਅੱਗੇ ਵੀ ਸਾਡਾ ਜਿਹੜਾ ਇਹ ਚੱਲਦਾ ਰਹੇਗਾ। ਇਹਦੇ ਵਿੱਚ ਸਾਡੀ ਸਪੋਰਟਰ ਟੀਮ ਹੈ NIFAA ਔਰ ਨੀਮਾ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਕੀਤਾ ਔਰ ਸਾਡਾ ਜਿਹੜਾ ਅੱਜ ਦਾ ਟਾਰਗੇਟ ਹੈ 150 ਯੂਨਿਟ ਦਾ, ਹੁਣ ਤੱਕ ਸਾਡੇ 70 ਤੋਂ 80 ਯੂਨਿਟ ਡੋਨੇਟ ਹੋ ਚੁੱਕੇ ਆ ਔਰ ਸਾਨੂੰ ਉਮੀਦ ਆ ਕਿ ਅਸੀਂ ਆਪਣਾ ਟਾਰਗੇਟ ਅਚੀਵ ਕਰਾਂਗੇ। ਸਾਨੂੰ ਪਠਾਨਕੋਟ ਦੇ ਜਿਹੜੇ ਪਬਲਿਕ ਆ ਬਹੁਤ ਜ਼ਿਆਦਾ ਹਮੇਸ਼ਾ ਸਾਨੂੰ ਸਹਿਯੋਗ ਕੀਤਾ ਔਰ ਅੱਜ ਵੀ ਸਹਿਯੋਗ ਕਰ ਰਹੇ ਆ ਔਰ ਮੈਂ ਅੱਗੇ ਵੀ ਉਮੀਦ ਕਰਨਾ ਸਾਨੂੰ ਅੱਗੇ ਤੋਂ ਵੀ ਇਸੇ ਤਰ੍ਹਾਂ ਸਹਿਯੋਗ ਕਰਨਗੇ। ਔਰ ਮੈਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ, ਮੀਡੀਆ ਨੇ ਵੀ ਹਮੇਸ਼ਾ ਸਾਨੂੰ ਸਪੋਰਟ ਕੀਤੀ ਆ ਔਰ ਮੀਡੀਆ ਦੇ ਸਪੋਰਟ ਦੇ ਨਾਲ ਹੀ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਕਿ ਅੱਜ ਜਿਹੜਾ ਅਸੀਂ 100ਵਾਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹਾਂ। ਮੀਡੀਆ ਦਾ ਬਹੁਤ ਜ਼ਿਆਦਾ ਸਹਿਯੋਗ ਆ ਲੋਕਾਂ ਨੂੰ ਜਾਗਰੂਕ ਕਰਨ ਦਾ, ਮੀਡੀਆ ਨੇ ਵੀ ਬਹੁਤ ਜਾਗਰੂਕ ਕੀਤਾ ਬਲੱਡ ਡੋਨੇਸ਼ਨ ਲਈ ਲੋਕਾਂ ਨੂੰ ਔਰ ਮੈਂ ਬਹੁਤ ਧੰਨਵਾਦ ਹਾਂ ਪਬਲਿਕ ਦਾ।
ਸਾਡਾ ਸਹਿਯੋਗ ਕਰਨ ਲਈ।
ਟੋਟਲੀ ਨੇਸ਼ਨ ਦੇ ਵਿੱਚ ਕਿੰਨੇ ਕੈਂਪ ਜਿਹੜੇ ਕਿ ਲਗਾਏ ਜਾ ਰਹੇ ਨੇ ਇਸ ਤੋਂ ਇਲਾਵਾ ਹੋਰ ਵੀ?
ਇਸ ਤੋਂ ਇਲਾਵਾ ਹੋਰ ਵੀ ਸਾਡੇ ਬਲੱਡ ਡੋਨੇਸ਼ਨ ਕੈਂਪ ਲੱਗ ਰਹੇ ਆ। ਇੱਕ ਦੀਨਾਨਗਰ ਵੀ ਹੈਗਾ, ਇੱਕ ਸਾਡਾ 16 ਤਰੀਕ ਦਾ ਲੱਗ ਚੁੱਕਿਆ ਤੇ ਇੱਕ ਸ਼ਾਇਦ ਸਾਡਾ ਕੈਂਪ ਹੋਰ ਲੱਗੇਗਾ, ਉਹਦੀ ਤਿਆਰੀ ਹਜੇ ਚੱਲ ਰਹੀ ਆ।
ਅੱਜ ਬੜਾ ਹੀ ਭਾਗਾਂ ਦਾ ਦਿਨ ਹੈ ਸਾਡੀ ਸੰਸਥਾ ਲਈ ਤੇ ਸਾਰੇ ਡੋਨਰਸ ਲਈ। ਅੱਜ ਅਸੀਂ ਸੋਮਾ ਕੈਂਪ ਲਗਾ ਰਹੇ ਹਾਂ ਪਠਾਨਕੋਟ ਵਿੱਚ। ਮੈਨੂੰ ਲੱਗਦਾ ਪਠਾਨਕੋਟ ਜ਼ਿਲ੍ਹੇ ਦੀ ਇੱਕ ਐਸੀ ਸੰਸਥਾ ਜਿਹੜੀ ਸਾਰਿਆਂ ਦੇ ਸਹਿਯੋਗ ਨਾਲ ਪਠਾਨਕੋਟ ਵਿੱਚ ਸੋਮਾ ਕੈਂਪ ਲਗਾ ਰਹੀ ਹੈ। ਅਸੀਂ ਸਾਰੇ ਡੋਨਰਸ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਹਮੇਸ਼ਾ ਸਾਡਾ ਸਾਥ ਦਿੱਤਾ ਹੈ। 2007 ਤੋਂ ਅਸੀਂ ਹਮੇਸ਼ਾ ਪ੍ਰਯਾਸ ਰਹਿੰਦਾ ਕਿ ਕਿਸੇ ਨੂੰ ਐਮਰਜੈਂਸੀ ਲੋੜ ਪੈਂਦੀ ਹੈ, ਅਸੀਂ ਉਹਦੀ ਸੇਵਾ ਲਈ ਹਾਜ਼ਰ ਹੁੰਦੇ ਹਾਂ। ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡਾ ਟਾਰਗੇਟ ਜਿਹੜਾ 150 ਯੂਨਿਟਾਂ ਦਾ ਤੇ ਕਾਫੀ ਹਜਾਮ ਨਾਲ ਲੋਕੀ ਆ ਰਹੇ ਬਲੱਡ ਦੇਣ ਲਈ ਤੇ ਸਾਰਿਆਂ ਨੂੰ ਇੱਕ ਵਾਰ ਰਿਕੁਐਸਟ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।